ਮੇਰਾ ਤੈਨੂੰ ਇੱਕ ਚੈਲੰਜ ਆ ਮਾਨ ਸਾਹਿਬ, ਇੱਕ ਚੈਲੰਜ ਆ ਤੁਹਾਨੂੰ ਮੇਰਾ। ਜੇ ਤੁਹਾਡੇ 'ਚ ਦਮ ਆ ਰੱਤੀ ਭਰ ਵੀ, ਆ ਜੁਮਲੇਬਾਜ਼ੀ ਛੱਡ ਕੇ, ਆ ਡਰਾਮੇਬਾਜ਼ੀ ਛੱਡ ਕੇ, ਵੀ ਚਾਰ ਜੁਮਲੇ ਸੁਣਾ ਦਿਓ, ਕਹਾਣੀਆਂ ਸੁਣਾ ਦਿਓ, ਉਹਨੂੰ ਨਿੰਦ ਦਿਓ, ਉਹਨੂੰ ਭੰਡ ਦਿਓ, ਆ ਡਰਾਮਾਬਾਜ਼ੀ ਛੱਡ ਕੇ, ਇਹ ਸਿਰਫ ਤੇ ਸਿਰਫ ਤੁਸੀਂ ਚਾਰ ਦਿਨ ਮੀਡੀਆ ਦੀਆਂ ਸੁਰਖੀਆਂ ਬਟੋਰ ਸਕਦੇ ਹੋ, ਹੋਰ ਕੱਖ ਨਹੀਂ Punjab ਦੇ ਪੱਲੇ ਪੈਣਾ। ਆ ਜਿਹੜਾ ਡਰਾਮਾ ਤੁਸੀਂ ਬੀਬੀਐਮਬੀ ਵਾਲਾ ਕਰ ਰਹੇ ਹੋ ਨਾ, ਇਹ ਡਰਾਮਾ ਹੈ। ਅਗਲਿਆਂ ਨੇ ਧੌਣ ਤੇ ਗੋਡਾ ਰੱਖ ਕੇ ਲਿਜਾਣਗੇ ਪਾਣੀ, ਲਿਖ ਕੇ ਲੈ ਲਓ ਮੈਥੋਂ। ਪਹਿਲੀ ਗੱਲ ਤਾਂ ਮੇਰੀ ਚੁਣੌਤੀ ਆ ਤੁਹਾਨੂੰ, ਅਸੀਂ ਜਿਹੜਾ ਕਾਲੇ ਪਾਣੀ ਦਾ ਮੁੱਦਾ, ਜੋ ਕੈਮੀਕਲ ਜ਼ਹਿਰਾਂ ਪਾਈਆਂ ਬੁੱਢੇ ਦਰਿਆ ਰਾਹੀਂ ਸਤਲੁਜ ਚ, ਤੇ ਉਹ ਸਰਕਾਰੀ ਸਾਹ ਤੋਂ ਹੀ ਛੱਡਤਾ ਸੀਚੇਵਾਲ ਉੱਥੇ ਵੀ ਬੁੱਢੇ ਦਰਿਆ ਨੂੰ ਸਾਫ਼ ਕਰਕੇ ਰੋਜ਼ ਗਲਾਸ ਜਾਂ ਭਰ ਲੈਂਦਾ, ਟੀਡੀਐਸ ਘਟ ਗਿਆ ਜੀ। ਮੇਰਾ ਤੁਹਾਨੂੰ, ਤੁਹਾਡੀ ਸਾਰੀ ਸਰਕਾਰ ਨੂੰ ਚੈਲੰਜ ਆ, ਜੇ ਦਮ ਆ ਤੁਹਾਡੇ ਚ, ਵਲੀਪੁਰ ਪਿੰਡ ਜਿੱਥੋਂ ਬੁੱਢਾ ਦਰਿਆ ਸਤਲੁਜ ਦੇ ਵਿੱਚ ਡਿੱਗਦਾ ਹੈ, ਉੱਥੇ ਆ ਕੇ ਇੱਕ ਬੂੰਦ ਪਾਣੀ ਉਹ ਬੁੱਢੇ ਦਰਿਆ ਦੇ ਵਿੱਚੋਂ ਪੀ ਲਓ, ਮੈਂ ਮੰਨ ਜਾਊਂਗਾ ਵੀ ਤੁਸੀਂ ਵਾਕਈ Punjab ਦਰਦੀ ਹੋ। ਸੋਡਾ ਸੰਤ ਸੀਚੇਵਾਲ ਪੀ ਲੇ, ਸੋਡਾ ਕੋਈ ਮੰਤਰੀ ਪੀ ਲੇ, ਸੋਡਾ ਕੋਈ ਚਹੇਤਾ ਪੀ ਲੇ, ਜਿਹੜਾ ਤੁਹਾਡਾ ਕੋਈ ਭਗਤ ਪੀ ਲੇ, ਜਿਹੜਾ ਕੈਮੀਕਲ, ਜਿਹੜਾ ਜ਼ਹਿਰਾਂ ਪਾ ਕੇ ਤੁਸੀਂ Punjab ਤੇ ਰਾਜਸਥਾਨ ਦਾ ਤਿੰਨ ਕਰੋੜ ਬੰਦਾ ਮਾਰ ਰਹੇ ਹੋ, ਉਹਨਾਂ ਇੰਡਸਟਰੀਆਂ ਦੇ ਹੱਕ 'ਚ ਭੁਗਤ ਰਹੇ ਹੋ, ਮੇਰਾ ਚੈਲੰਜ ਆ, ਲੈ ਮਨਜ਼ੂਰ ਕਰ ਜਾ ਮਾਨ ਸਾਹਿਬ, ਤੁਸੀਂ ਉੱਥੇ ਆ ਕੇ ਗਲਾਸ ਭਰ ਕੇ ਪਾਣੀ ਪੀ ਲਿਓ ਬੁੱਢੇ ਦਰਿਆ ਦੇ ਵਿੱਚੋਂ, ਕਹਿ ਦੋ ਵੀ ਇਹ ਪਾਣੀ ਸਾਫ਼ ਆ, ਲੈ ਮੈਂ ਪੀ ਲਿਆ, ਮੇਰੇ ਪਰਿਵਾਰ ਨੇ ਪੀ ਲਿਆ, ਮੇਰੇ ਭਗਤਾਂ ਨੇ ਪੀ ਲਿਆ, ਮੇਰੇ ਮੰਤਰੀਆਂ ਨੇ ਪੀ ਲਿਆ, ਮੇਰੇ ਐਮਐਲਏ ਨੇ ਪੀ ਲਿਆ, ਸਾਰਾ Punjab ਇਹ ਪਾਣੀ ਪੀਵੇ। ਮੈਂ ਪਿਓ ਦਾ ਪੁੱਤ ਨਹੀਂ ਜੇ ਮਾਨ ਸਾਹਿਬ ਤੁਹਾਡੇ ਖਿਲਾਫ ਜਾਂ ਤੁਹਾਡੀਆਂ ਜਿਹੜੀਆਂ ਗਲਤ ਨੀਤੀਆਂ ਦੇ ਖਿਲਾਫ ਇੱਕ ਵੀ ਸ਼ਬਦ ਕਦੇ ਬੋਲ ਜਾਂ। ਲੈ ਜੇ ਤੁਹਾਡੇ 'ਚ ਹੈਗੀ ਹਿੰਮਤ ਤਾਂ ਮੇਰਾ ਚੈਲੰਜ ਕਬੂਲ ਕਰ ਲਓ। ਆਓ ਕੱਲ ਨੂੰ ਵਲੀਪੁਰ ਬੁੱਢੇ ਦਰਿਆ ਦੇ ਉੱਤੇ, ਜਿੱਥੇ ਤਿੰਨ ਤਰੀਕ ਨੂੰ ਅਸੀਂ ਲੁਧਿਆਣੇ ਇਕੱਠ ਰੱਖਿਆ ਸੀਗਾ ਬੁੱਢੇ ਦਰਿਆ ਨੂੰ ਬੰਦ ਕਰਨ ਦੇ ਲਈ, ਤੇ ਤੁਸੀਂ ਪੁਲਿਸ ਛਾਉਣੀ ਬਣਾਇਆ ਲੁਧਿਆਣਾ। ਸੋ ਉੱਥੇ ਸਾਡੇ ਬੰਦੇ ਵੀ ਕੁੱਟੇ, ਬੁੜੀਆਂ ਤੱਕ ਨੂੰ ਕੁੱਟਿਆ, ਤੇ ਬਰਾਬਰ ਤੁਸੀਂ ਪ੍ਰਵਾਸੀਆਂ ਦੀ ਸਟੇਜ ਲਵਾਈ। ਤੁਹਾਡੇ ਪੁਲਿਸ ਪ੍ਰਸ਼ਾਸਨ ਨੇ ਤੁਹਾਡੇ ਕਹਿਣ ਤੇ ਉਸੇ ਟਕਰਾਅ ਕਰਾਉਣ ਦੀ ਮਨਸਾ ਦੇ ਨਾਲ, ਤੇ ਸਾਨੂੰ ਫੜ ਲਿਆ ਗਿਆ, ਉੱਥੇ ਪਹੁੰਚਣ ਤੱਕ ਨਹੀਂ ਦਿੱਤਾ ਗਿਆ। ਡਰਾਮੇ ਛੱਡ ਦੇ ਮਾਨ ਸਾਹਿਬ, ਡਰਾਮੇ ਛੱਡ ਦੇ। ਅਗਲੀ ਗੱਲ, ਮੇਰਾ ਤੈਨੂੰ ਇੱਕ ਚੈਲੰਜ ਆ ਮਾਨ ਸਾਹਿਬ, ਇੱਕ ਚੈਲੰਜ ਆ ਤੁਹਾਨੂੰ ਮੇਰਾ। ਜੇ ਤੁਹਾਡੇ 'ਚ ਦਮ ਆ ਰੱਤੀ ਭਰ ਵੀ, ਆ ਜੁਮਲੇਬਾਜ਼ੀ ਛੱਡ ਕੇ, ਆ ਡਰਾਮੇਬਾਜ਼ੀ ਛੱਡ ਕੇ, ਵੀ ਚਾਰ ਜੁਮਲੇ ਸੁਣਾ ਦਿਓ, ਕਹਾਣੀਆਂ ਸੁਣਾ ਦਿਓ, ਉਹਨੂੰ ਨਿੰਦ ਦਿਓ, ਉਹਨੂੰ ਭੰਡ ਦਿਓ, ਆ ਡਰਾਮਾਬਾਜ਼ੀ ਛੱਡ ਕੇ, ਇਹ ਸਿਰਫ ਤੇ ਸਿਰਫ ਤੁਸੀਂ ਚਾਰ ਦਿਨ ਮੀਡੀਆ ਦੀਆਂ ਸੁਰਖੀਆਂ ਬਟੋਰ ਸਕਦੇ ਹੋ, ਹੋਰ ਕੱਖ ਨਹੀਂ Punjab ਦੇ ਪੱਲੇ ਪੈਣਾ। ਆ ਜਿਹੜਾ ਡਰਾਮਾ ਤੁਸੀਂ ਬੀਬੀਐਮਬੀ ਵਾਲਾ ਕਰ ਰਹੇ ਹੋ ਨਾ, ਇਹ ਡਰਾਮਾ ਹੈ। ਅਗਲਿਆਂ ਨੇ ਧੌਣ ਤੇ ਗੋਡਾ ਰੱਖ ਕੇ ਲਿਜਾਣਗੇ ਪਾਣੀ, ਲਿਖ ਕੇ ਲੈ ਲਓ ਮੈਥੋਂ।
ਪਹਿਲੀ ਗੱਲ ਤਾਂ ਮੇਰੀ ਚੁਣੌਤੀ ਆ ਤੁਹਾਨੂੰ, ਅਸੀਂ ਜਿਹੜਾ ਕਾਲੇ ਪਾਣੀ ਦਾ ਮੁੱਦਾ, ਜੋ ਕੈਮੀਕਲ ਜ਼ਹਿਰਾਂ ਪਾਈਆਂ ਬੁੱਢੇ ਦਰਿਆ ਰਾਹੀਂ ਸਤਲੁਜ ਚ, ਤੇ ਉਹ ਸਰਕਾਰੀ ਸਾਹ ਤੋਂ ਹੀ ਛੱਡਤਾ ਸੀਚੇਵਾਲ ਉੱਥੇ ਵੀ ਬੁੱਢੇ ਦਰਿਆ ਨੂੰ ਸਾਫ਼ ਕਰਕੇ ਰੋਜ਼ ਗਲਾਸ ਜਾਂ ਭਰ ਲੈਂਦਾ, ਟੀਡੀਐਸ ਘਟ ਗਿਆ ਜੀ। ਮੇਰਾ ਤੁਹਾਨੂੰ, ਤੁਹਾਡੀ ਸਾਰੀ ਸਰਕਾਰ ਨੂੰ ਚੈਲੰਜ ਆ, ਜੇ ਦਮ ਆ ਤੁਹਾਡੇ ਚ, ਵਲੀਪੁਰ ਪਿੰਡ ਜਿੱਥੋਂ ਬੁੱਢਾ ਦਰਿਆ ਸਤਲੁਜ ਦੇ ਵਿੱਚ ਡਿੱਗਦਾ ਹੈ, ਉੱਥੇ ਆ ਕੇ ਇੱਕ ਬੂੰਦ ਪਾਣੀ ਉਹ ਬੁੱਢੇ ਦਰਿਆ ਦੇ ਵਿੱਚੋਂ ਪੀ ਲਓ। ਮੈਂ ਮੰਨ ਜਾਊਂਗਾ ਵੀ ਤੁਸੀਂ ਵਾਕਈ Punjab ਦਰਦੀ ਹੋ। ਸੋਡਾ ਸੰਤ ਸੀਚੇਵਾਲ ਪੀ ਲੇ, ਸੋਡਾ ਕੋਈ ਮੰਤਰੀ ਪੀ ਲੇ, ਸੋਡਾ ਕੋਈ ਚਹੇਤਾ ਪੀ ਲੇ, ਜਿਹੜਾ ਤੁਹਾਡਾ ਕੋਈ ਭਗਤ ਪੀ ਲੇ। ਜਿਹੜਾ ਕੈਮੀਕਲ, ਜਿਹੜਾ ਜ਼ਹਿਰਾਂ ਪਾ ਕੇ ਤੁਸੀਂ Punjab ਤੇ ਰਾਜਸਥਾਨ ਦਾ ਤਿੰਨ ਕਰੋੜ ਬੰਦਾ ਮਾਰ ਰਹੇ ਹੋ, ਉਹਨਾਂ ਇੰਡਸਟਰੀਆਂ ਦੇ ਹੱਕ 'ਚ ਭੁਗਤ ਰਹੇ ਹੋ, ਮੇਰਾ ਚੈਲੰਜ ਆ, ਲੈ ਮਨਜ਼ੂਰ ਕਰ ਜਾ ਮਾਨ ਸਾਹਿਬ, ਤੁਸੀਂ ਉੱਥੇ ਆ ਕੇ ਗਲਾਸ ਭਰ ਕੇ ਪਾਣੀ ਪੀ ਲਿਓ ਬੁੱਢੇ ਦਰਿਆ ਦੇ ਵਿੱਚੋਂ, ਕਹਿ ਦੋ ਵੀ ਇਹ ਪਾਣੀ ਸਾਫ਼ ਆ, ਲੈ ਮੈਂ ਪੀ ਲਿਆ, ਮੇਰੇ ਪਰਿਵਾਰ ਨੇ ਪੀ ਲਿਆ, ਮੇਰੇ ਭਗਤਾਂ ਨੇ ਪੀ ਲਿਆ, ਮੇਰੇ ਮੰਤਰੀਆਂ ਨੇ ਪੀ ਲਿਆ, ਮੇਰੇ ਐਮਐਲਏ ਨੇ ਪੀ ਲਿਆ, ਸਾਰਾ Punjab ਇਹ ਪਾਣੀ ਪੀਵੇ। ਮੈਂ ਪਿਓ ਦਾ ਪੁੱਤ ਨਹੀਂ ਜੇ ਮਾਨ ਸਾਹਿਬ ਤੁਹਾਡੇ ਖਿਲਾਫ ਜਾਂ ਤੁਹਾਡੀਆਂ ਜਿਹੜੀਆਂ ਗਲਤ ਨੀਤੀਆਂ ਦੇ ਖਿਲਾਫ ਇੱਕ ਵੀ ਸ਼ਬਦ ਕਦੇ ਬੋਲ ਜਾਂ। ਲੈ ਜੇ ਤੁਹਾਡੇ 'ਚ ਹੈਗੀ ਹਿੰਮਤ ਤਾਂ ਮੇਰਾ ਚੈਲੰਜ ਕਬੂਲ ਕਰ ਲਓ, ਆਓ ਕੱਲ ਨੂੰ ਵਲੀਪੁਰ ਬੁੱਢੇ ਦਰਿਆ ਦੇ ਉੱਤੇ, ਜਿੱਥੇ ਤਿੰਨ ਤਰੀਕ ਨੂੰ ਅਸੀਂ ਲੁਧਿਆਣੇ ਇਕੱਠ ਰੱਖਿਆ ਸੀਗਾ ਬੁੱਢੇ ਦਰਿਆ ਨੂੰ ਬੰਦ ਕਰਨ ਦੇ ਲਈ, ਤੇ ਤੁਸੀਂ ਪੁਲਿਸ ਛਾਉਣੀ ਬਣਾਇਆ ਲੁਧਿਆਣਾ। ਸੋ ਉੱਥੇ ਸਾਡੇ ਬੰਦੇ ਵੀ ਕੁੱਟੇ, ਬੁੜੀਆਂ ਤੱਕ ਨੂੰ ਕੁੱਟਿਆ, ਤੇ ਬਰਾਬਰ ਤੁਸੀਂ ਪ੍ਰਵਾਸੀਆਂ ਦੀ ਸਟੇਜ ਲਵਾਈ। ਤੁਹਾਡੇ ਪੁਲਿਸ ਪ੍ਰਸ਼ਾਸਨ ਨੇ ਤੁਹਾਡੇ ਕਹਿਣ ਤੇ ਉਸੇ ਟਕਰਾਅ ਕਰਾਉਣ ਦੀ ਮਨਸਾ ਦੇ ਨਾਲ, ਤੇ ਸਾਨੂੰ ਫੜ ਲਿਆ ਗਿਆ, ਉੱਥੇ ਪਹੁੰਚਣ ਤੱਕ ਨਹੀਂ ਦਿੱਤਾ ਗਿਆ। ਡਰਾਮੇ ਛੱਡ ਦੇ ਮਾਨ ਸਾਹਿਬ, ਡਰਾਮੇ ਛੱਡ ਦੇ। ਅਗਲੀ ਗੱਲ।